ਪਾਣੀ ਭਰ ਭਰ ਗਈਆਂ ਸੱਭੇ ਆਪੋ ਆਪਣੀ ਵਾਰ। ਇੱਕ ਭਰ ਆਈਆਂ, ਇੱਕ ਭਰ ਚੱਲੀਆਂ, ਇੱਕ ਖਲੀਆਂ ਬਾਂਹ ਪਸਾਰ। ਹਾਰ ਹਮੇਲਾਂ ਪਾਈਆਂ ਗਲ ਵਿੱਚ, ਬਾਹੀਂ ਛਣਕੇ ਚੂੜਾ। ਕੰਨੀਂ ਬੁੱਕ ਬੁੱਕ ਮਛਰਿਆਲੇ, ਸਭ ਅਡੰਬਰ ਕੂੜਾ। ਅੱਗੇ ਸੌ ਨੇ ਝਾਤ ਨਾ ਪਾਈ, ਅੱਗੇ ਸ਼ੌ ਨੇ ਝਾਤ ਨਾ ਪਾਈ, ਐਵੇਂ ਗਿਆ ਸ਼ਿੰਗਾਰ। ਪਾਣੀ ਭਰ ਭਰ ਗਈਆਂ ਸੱਭੇ ਆਪੋ ਆਪਣੀ ਵਾਰ। ਹੱਥੀਂ ਮਹਿੰਦੀ, ਪੈਰੀਂ ਮਹਿੰਦੀ, ਸਿਰ ਤੇ ਧੜੀ ਗੁੰਦਾਈ। ਤੇਲ ਫੁਲੇਲ ਪਾਨਾਂ ਦਾ ਬੀੜਾ, ਦੰਦੀਂ ਮਿੱਸੀ ਲਾਈ। ਕੋਈ ਜੋ ਸੱਦ ਪਈਓ ਨੇ ਡਾਢੀ, ਵਿਸਰਿਆ ਘਰ ਬਾਰ। ਪਾਣੀ ਭਰ ਭਰ ਗਈਆਂ ਸੱਭੇ ਆਪੋ ਆਪਣੀ ਵਾਰ। ਬੁੱਲ੍ਹਾ ਸ਼ਾਹ ਦੇ ਪੰਧ ਪਵੇਂ ਜੇ, ਤਾਂ ਤੂੰ ਰਾਹ ਪਛਾਣੇ। ਪਊ 17 ਪਾਸਿਓਂ ਮੰਗਦਾ, ਦਾ ਪਿਆ ਤ੍ਰੈ ਕਾਣੇ। ਗੂੰਗੀ ਡੋਰੀ ਕਮਲੀ ਹੋਈ, ਜਾਨ ਦੀ ਬਾਜੀ ਹਾਰ। ਪਾਣੀ ਭਰ ਭਰ ਗਈਆਂ ਸੱਭੇ ਆਪੋ ਆਪਣੀ ਵਾਰ। ਇੱਕ ਭਰ ਆਈਆਂ, ਇੱਕ ਭਰ ਚੱਲੀਆਂ, ਇੱਕ ਖਲੀਆਂ ਬਾਂਹ ਪਸਾਰ, ਇੱਕ ਖਲੀਆਂ।